ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ Sukhwinder Singh Brar ਅੱਜ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਅੱਜ ਦਾ ਵਿਸ਼ਾ ਜੀ ਜੋ ਪੇਟ ਦੇ ਵਿੱਚ ਧਰਨ ਪੈ ਜਾਂਦੀ ਹੈ ਤੇ ਜੋ ਪੇਟ ਦੇ ਵਿੱਚ ਧਰਨ ਪੈਣ ਦੇ ਕਾਰਨ ਜੋ ਤਕਲੀਫ ਆਉਂਦੀ ਹੈ, ਉਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੇਟ ਦੀ ਧਰਨ ਹੁੰਦੀ ਕੀ ਹੈ, ਉਹ ਦੱਸਾਂਗੇ ਤੁਹਾਨੂੰ। ਪੇਟ ਦੀ ਧਰਨ ਨਸਾਂ ਦਾ ਇੱਕ ਜਗ੍ਹਾ ਤੇ ਇਕੱਠੇ ਹੋ ਜਾਣਾ, ਮਸਲ ਦਾ ਇਕੱਠੇ ਹੋ ਜਾਣਾ, ਗੱਠ ਬਣ ਜਾਣੀ, ਇਸ ਨੂੰ ਧਰਨ ਬੋਲਿਆ ਜਾਂਦਾ ਹੈ। ਧਰਨ ਦੇ ਕਾਰਨ ਆਉਣ ਵਾਲੀਆਂ ਸਮੱਸਿਆਵਾਂ, ਕਈ ਮਰੀਜ਼ਾਂ ਨੂੰ ਧਰਨ ਪੈਣ ਦੇ ਕਾਰਨ ਭੁੱਖ ਘੱਟ ਲੱਗਦੀ ਹੈ, ਪੇਟ ਦੇ ਵਿੱਚ ਟਾਈਟਨੈਸ ਮਹਿਸੂਸ ਹੁੰਦੀ ਹੈ, ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਕਈਆਂ ਨੂੰ ਤਾਂ ਲੂਜ਼ ਮੋਸ਼ਨ ਵੀ ਲੱਗ ਜਾਂਦੇ ਹੈ। ਸੋ ਅੱਜ ਤੁਹਾਨੂੰ ਪੇਟ ਦੀ ਧਰਨ ਕੱਢਣ ਦਾ ਸਰਲ ਤੇ ਸੌਖਾ ਤਰੀਕਾ ਦੱਸਾਂਗੇ, ਕਿਵੇਂ ਤੁਸੀਂ ਆਪਣੇ ਘਰ ਵਿੱਚ ਹੀ ਆਪਣੇ ਪੇਟ ਦੀ ਧਰਨ ਨੂੰ ਕੱਢ ਸਕਦੇ ਹੋ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਰਣਜੀਤ ਸਿੰਘ, ਇੱਧਰ ਆਓ। ਤੁਸੀਂ ਜਿਨ੍ਹਾਂ ਦੇ ਵੀ ਧਰਨ ਪਈ ਹੈ, ਇਸ ਤਰ੍ਹਾਂ ਬਿਲਕੁਲ ਸਿੱਧੇ ਲਟਾ ਲੈਣਾ। ਥੋੜਾ ਉੱਪਰ ਨੂੰ ਹੋ ਜਾਓ। ਸਾਹ ਭਰੋ, ਛੱਡੋ, ਸਾਹ ਭਰੋ, ਛੱਡੋ, ਬੈਠੋ। ਪੇਟ ਦੀ ਧਰਨ ਨੂੰ ਚੈੱਕ ਕਰਨ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ, ਕਿਵੇਂ ਪਤਾ ਲੱਗਦਾ ਪੇਟ ਦੇ ਵਿੱਚ ਧਰਨ ਹੈ। ਬਿਲਕੁਲ ਦੋਵੇਂ ਹੱਥਾਂ ਨੂੰ, ਜੁਆਇੰਟ ਨੂੰ ਬਿਲਕੁਲ ਸੇਮ ਜਗ੍ਹਾ ਦੇ ਉੱਤੇ ਬਿਲਕੁਲ ਬਰਾਬਰ ਕਰਕੇ ਜੋੜ ਲੈਣਾ। ਇਹ ਲਾਈਨ ਨੂੰ ਬਰਾਬਰ ਜੋੜਨਾ ਤੇ ਚੈੱਕ ਕਰਨਾ, ਜਿਹੜੀ ਵੀ ਉਂਗਲ ਤੁਹਾਡੀ ਇੱਕ ਪਾਸਿਓਂ ਵੱਧ ਗਈ, ਉਧਰਲੇ ਪਾਸੇ ਧਰਨ ਹੋਵੇਗੀ। ਜਿਵੇਂ ਕਿ ਇਹਨਾਂ ਦੇ ਧਰਨ ਹੈ ਨਹੀਂ ਇਸ ਟਾਈਮ, ਤੁਹਾਨੂੰ ਇਹ ਦੱਸ ਰਹੇ ਆ ਵੀ ਇਸ ਤਰ੍ਹਾਂ ਧਰਨ ਨੂੰ ਚੈੱਕ ਕੀਤਾ ਜਾ ਸਕਦਾ। ਦੋਨੇ ਚੀਚੀ ਉਂਗਲਾਂ ਨੂੰ ਬਰਾਬਰ ਜੋੜਨਾ ਤੇ ਦੇਖਣਾ, ਜਿਹੜੀ ਇੱਕ ਪਾਸਿਓਂ ਵੱਧਦੀ ਹੈ ਉਧਰ ਧਰਨਾ। ਲੇਟੋ। ਇਸ ਤਰ੍ਹਾਂ ਪੇਸ਼ੈਂਟ ਨੂੰ ਮੂਧੇ ਲਟਾ ਲੈਣਾ, ਬਿਲਕੁਲ ਮੂਧੇ ਪੈ ਜਾਓ ਰਣਜੀਤ, ਉਲਟੇ ਪਾ ਲੈਣਾ ਸਮਤਲ ਜਗ੍ਹਾ ਦੇ ਉੱਤੇ। ਇੱਕ ਕੋਈ ਕੱਪੜਾ ਲੈਣਾ, ਕੱਪੜੇ ਨੂੰ ਬਾਲ ਬਣਾ ਲੈਣੀ ਹੈ ਕੱਪੜੇ ਦੀ ਇਸ ਤਰ੍ਹਾਂ। ਕੋਈ ਘਰੇ ਕਿਸੇ ਕੋਈ ਟਾਵਲ ਵਗੈਰਾ ਜਾਂ ਕੋਈ ਚੁੰਨੀ ਵਗੈਰਾ ਜਾਂ ਕੋਈ ਕੱਪੜਾ, ਇਹਨੂੰ ਬਾਲ ਬਣਾ ਕੇ ਇਹਨੂੰ ਬਿਲਕੁਲ ਧੁੰਨੀ ਦੇ ਨੀਚੇ ਰੱਖਣਾ ਹੈ। ਥੋੜਾ ਇੱਧਰ ਹੋ ਜਾਓ ਰਣਜੀਤ ਸਿੰਘ, ਬਸ ਥੱਲੇ ਲਓ ਧੁੰਨੀ ਦੇ। ਇਸ ਤਰ੍ਹਾਂ ਧੁੰਨੀ ਦੇ ਥੱਲੇ ਰੱਖ ਲੈਣਾ, ਰੱਖ ਲਓ, ਸਿੱਧੇ ਕਰ ਲਓ। ਤੇ ਧੁੰਨੀ ਥੱਲੇ ਰੱਖ ਕੇ, ਜੋ ਕਿ ਆਪਣੀ ਬਾਡੀ ਦਾ ਇਹ ਹਿੱਸਾ ਹੁੰਦਾ ਜੁਆਇੰਟ ਤੋਂ ਗੋਡੇ ਤੋਂ ਉੱਪਰ, ਤੇ ਇਹਨਾਂ ਉੱਪਰ ਕਿਸੇ ਮੰਨ ਲਓ ਜਿਨ੍ਹਾਂ ਦਾ ਵੀ weight ਕੋਈ ਚਾਲੀ ਪੰਜਾਹ ਕਿਲੋ ਹੈ, ਉਸ ਇਨਸਾਨ ਨੂੰ ਇਹਨਾਂ ਦੇ ਉੱਪਰ ਦੋਵੇਂ ਪੱਟਾਂ ਦੇ ਉੱਪਰ weight ਦੇਣਾ, ਇਹਨਾਂ ਨੂੰ ਨੱਪਣਾ ਪੂਰਾ ਕੋਈ ਪੰਜ ਸੱਤ ਮਿੰਟ ਵਾਸਤੇ। ਦੋਨੇ ਪੈਰਾਂ ਨਾਲ ਇਸ ਤਰ੍ਹਾਂ ਖੜੇ ਹੋ ਕੇ ਇਸ ਤਰ੍ਹਾਂ ਇਹਨਾਂ ਉੱਪਰ weight ਦੇਣਾ, ਇਸ ਤਰ੍ਹਾਂ ਦੋਨੇ ਪਾਸੇ weight ਦੇਣਾ, ਇਹਨਾਂ ਨੂੰ ਨੱਪਣਾ। ਇਸ ਤਰ੍ਹਾਂ ਪੰਜ ਸੱਤ ਮਿੰਟ ਨੱਪਣਾ। ਫਿਰ ਆਪਾਂ ਜੋ ਬਾਲ ਬਣਾਈ ਸੀ, ਪੇਟ ਦੇ ਥੱਲੇ ਰੱਖੀ ਸੀ, ਉਹ ਕੱਢ ਲੈਣੀ ਹੈ, ਸਿੱਧੇ ਪੈ ਜਾਣਾ ਬਿਲਕੁਲ। ਬਿਲਕੁਲ ਸਿੱਧੇ ਲੇਟ ਜਾਣਾ। ਥੋੜਾ ਪਿੱਛੇ ਨੂੰ ਹੋ ਜਾਓ ਰਣਜੀਤ ਸਿੰਘ। ਇਸ ਤਰ੍ਹਾਂ ਸਿੱਧੇ ਲੇਟ ਜਾਣਾ ਤੇ ਪੈਰਾਂ ਦੇ ਦੋਨੇ ਅੰਗੂਠਿਆਂ ਨੂੰ ਇਸ ਤਰ੍ਹਾਂ, ਪੈਰਾਂ ਦੇ ਅੰਗੂਠਿਆਂ ਨੂੰ ਇਸ ਤਰ੍ਹਾਂ ਬਾਹਰ ਨੂੰ ਖਿੱਚਣਾ, ਝਟਕਾ ਦੇਣਾ ਪੈਰਾਂ ਦੇ ਅੰਗੂਠਿਆਂ ਨੂੰ। ਹੁਣ ਤੁਸੀਂ ਪੈਰਾਂ ਭਾਰ ਬੈਠ ਜਾਓ ਰਣਜੀਤ ਸਿੰਘ, ਨੀਚੇ ਆ ਜਾਓ। ਇਸ ਤਰ੍ਹਾਂ ਪੇਸ਼ੈਂਟ ਨੂੰ ਪੈਰਾਂ ਭਾਰ ਬਿਠਾ ਲੈਣਾ ਜੀ ਦੋ ਚਾਰ ਮਿੰਟ ਵਾਸਤੇ। ਜਿਨ੍ਹਾਂ ਤੋਂ ਨਹੀਂ ਬੈਠਿਆ ਜਾਂਦਾ, ਉਹਨਾਂ ਨੇ ਨਹੀਂ ਬੈਠਣਾ। ਇਸ ਤਰ੍ਹਾਂ ਇੱਕ ਦੋ ਮਿੰਟ ਵਾਸਤੇ ਪੈਰਾਂ ਭਾਰ ਬੈਠਣਾ, ਇੱਕ ਮਿੰਟ ਵਾਸਤੇ ਫਿਰ ਖੜੇ ਹੋ ਜਾਣਾ। ਇਸ ਤਰ੍ਹਾਂ ਤੁਸੀਂ ਘਰ ਵਿੱਚ ਹੀ ਆਪਣੀ ਧਰਨ ਨੂੰ ਕੱਢ ਸਕਦੇ ਹੋ। ਇਹ ਹੈ ਜੀ ਤਰੀਕਾ ਧਰਨ ਕੱਢਣ ਦਾ, ਠੀਕ ਹੈ ਜੀ। ਹਾਂਜੀ, ਜੋ ਜਾਣਕਾਰੀ ਤੁਹਾਡੇ ਨਾਲ ਅੱਜ ਸਾਂਝੀ ਕੀਤੀ ਹੈ ਪੇਟ ਦੀ ਧਰਨ ਬਾਰੇ, ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਹੀ ਆਪਣੀ ਪੇਟ ਦੀ ਧਰਨ ਨੂੰ ਠੀਕ ਕਰ ਸਕਦੇ ਹੋ ਤੇ ਧਰਨ ਨਾਲ ਆਉਣ ਵਾਲੀਆਂ ਸਮੱਸਿਆਵਾਂ ਤੋਂ ਰਾਹਤ ਪਾ ਸਕਦੇ ਹੋ। ਧੰਨਵਾਦ ਜੀ।